ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਆਪਣੇ ਜਥੇਦਾਰ ਸਾਹਿਬ ਦਾ ਤੇ ਮੁੱਖ ਮੰਤਰੀ ਸਾਹਿਬ ਦਾ ਕੋਈ ਚੱਲਣ ਡਿਆ, ਮੈਨੂੰ ਨਹੀਂ ਪਤਾ ਵੀ ਕੀ ਆ ਤੇ ਕਿਉਂ ਆ। ਅਜੇ ਤੱਕ ਵਾਹਿਗੁਰੂ ਦੀ ਸਹੁੰ ਲੱਗੇ ਮੈਨੂੰ ਪਤਾ ਨਹੀਂ ਵੀ ਇੰਨਾ ਕੁ ਪਤਾ ਵੀ ਇਹ ਕੋਈ ਇਕੱਠੇ ਹੋਣਾ। ਚਲੋ, ਇਹ ਸਿਸਟਮ ਜਿਹੜੀ ਇਹਨੂੰ ਆਪਾਂ ਇੱਕ ਗੱਲ ਨੂੰ ਪਾਸੇ ਰੱਖ ਕੇ ਗੱਲ ਕਰੀਏ। ਕਈ ਲੋਕ ਬਿਨਾਂ ਵਜ੍ਹਾ ਆਪਣੇ ਵਿਊ ਫੇਮਾਂ ਦੇ ਚੱਕਰ ਦੇ ਵਿੱਚ ਇਹਨਾਂ ਵਿਸ਼ਿਆਂ 'ਚ ਵੜੇ ਫਿਰਦੇ ਆ। ਉਹਨਾਂ ਦਾ ਲਹਿਣਾ ਬਾਰੇ ਦੱਸਿਆ ਸੀ ਨਾ, ਮੈਂ ਕਿਹਾ ਇਹਦੀ ਲੋਤਰੋ ਬੜੀ ਚੱਲਦੀ ਜੇ ਤੇ ਇਹਨੂੰ ਸਮਝਾਓ। ਸਮਝਣਾ ਸਮਝਣਾ ਨਹੀਂ ਇਹਨੇ, ਉਹ ਮੈਨੂੰ ਪਤਾ ਇਹ ਵਿਗੜੀਆਂ ਸਮਝਦੀਆਂ ਨਹੀਂ ਕਦੇ। ਤੇ ਇਹਨੂੰ ਸਮਝਾ ਲਓ। ਮੈਂ ਤੁਹਾਨੂੰ ਇਹ ਕਿਹਾ ਸੀ ਵੀ ਇਹ ਦਰੋਪਤੀ ਨਾਲੋਂ ਖਤਰਨਾਕ ਔਰਤ ਆ, ਇਹ ਦਰੋਪਤੀ ਨਾਲੋਂ ਵੀ ਖਤਰਨਾਕ ਔਰਤ ਜੇ, ਤੇ ਇਹ ਲੜਾਊ ਮਰਾਊ ਲੋਕਾਂ ਨੂੰ। ਅਸਲ ਦੇ ਵਿੱਚ ਮਸਲਾ ਤੇ ਵੀ ਜਦੋਂ ਇਦਾਂ ਦੇ ਕੋਈ ਮਸਲੇ 'ਚ ਵਿਗੜਦੇ ਆ, ਧਰਮਾਂ ਦੇ ਮਸਲੇ 'ਚ ਵੀ ਇਹ ਕੰਮ ਵਧਣ ਦੀ ਬਜਾਏ ਇਨਸਾਨੀਅਤ ਦੇ ਤੌਰ ਤੇ ਆਪਾਂ ਕੋਈ ਗੱਲ ਚੰਗੀ ਕਰ ਦਈਏ ਵੀ ਜਿਹਦੇ ਵਿੱਚ ਲੋਕਾਂ ਦੀਆਂ ਜਾਨਾਂ ਨਾ ਜਾਣ। ਇਹ ਤਾਂ ਦੀ ਬੰਦੇ ਮਰਨੇ ਆ, ਮਰਵਾਉਣੇ ਆ, ਜਵਾਨੀ ਮਰਾਓ, ਇਸ ਤਰ੍ਹਾਂ ਇਹੋ ਜਿਹੀਆਂ ਬੇਤੁਕੀਆਂ ਗੱਲਾਂ ਕਰਦੀ ਆ, ਸਾਰਿਆਂ ਨੂੰ ਪਤਾ। ਤੇ ਇਹ ਆਪਣੀ ਫੇਮ ਦੇ ਚੱਕਰ 'ਚ ਪਤਾ ਨਹੀਂ ਹੁਣ ਇੱਥੋਂ ਤੇ ਚੱਲ ਚੁਲ ਗਈ ਆ, ਬਾਹਰ ਚਲ ਗਈ ਆ, ਇੱਥੋਂ ਤੇ ਲਾਹੌਰ ਲੰਘ ਗਈ ਜੇ, ਇਹ ਸਵਾਦ ਦੇ ਚੱਕਰ 'ਚ ਲਾਹੌਰ ਲੰਘ ਗਈ ਜੇ। ਇੱਕ ਦੋ ਕਲਿੱਪਾਂ ਸੁਣੋ, ਤੁਹਾਨੂੰ ਲੱਗਦਾ ਵੀ ਇਹ ਕੋਈ ਸਹੀ ਗੱਲਾਂ ਕਰਦੀ ਹੈ?
ਸਿੰਘ ਗੜ ਗੱਜ ਸੜੇ ਛਿੱਤਰ ਦੇ ਉੱਤੇ ਵੱਜ।
ਜੇ ਲੱਗਦਾ ਤੇ ਫਿਰ ਇਹਦੇ ਹੱਕ 'ਚ ਬੋਲੋ, ਇਹਨੂੰ ਫੋਲੋ ਕਰੋ, ਜੋ ਮਰਜ਼ੀ ਕਰੋ। ਇਹਦਾ ਤੇ ਚੱਕਰ ਚੱਲਣ ਡਿਆ, ਇਹਨੂੰ ਤੇ ਪੈਸਾ ਆ ਰਿਹਾ, ਅਜੇ ਲੁਤਰੋ ਬੜੀ ਚੱਲਣ ਡਈ ਆ। ਤੇ ਇਹਦੇ ਬਾਰੇ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਜਾਂ ਤੇ ਕੋਈ ਬੋਲੋ ਸੂਰਮਾ ਇੱਧਰੋਂ। ਇਹ ਆਪਣੇ ਅੱਗੇ ਪੀਬੀ 46 ਬਾਰੇ ਤੇ ਭਿੱਖੀਵਿੰਡ, ਤਹਿਸੀਲ ਪੱਟੀ, ਖੇਮਕਰਨ, ਖਾਲੜਾ, ਝਬਾਲ ਬਾਰੇ ਏਰੀਏ ਬਾਰੇ ਇਹਨੇ ਬਹੁਤ ਗਲਤ ਬੋਲਿਆ ਸੀ। ਇਹ ਯੋਧਿਆਂ ਸੂਰਮਿਆਂ ਦੀ ਧਰਤੀ ਆ ਤੇ ਇਹਨੇ ਆਪਾਂ ਨੂੰ ਇਸ ਧਰਤੀ ਤੇ ਵੀ ਬਹੁਤ ਕੁਝ ਗਲਤ ਬੋਲਿਆ ਵੀ ਇੱਥੋਂ ਦੇ ਇਸ ਤਰ੍ਹਾਂ ਦੇ ਲੋਕ ਆ, ਤੇ ਇੱਥੋਂ ਹੀ ਇਹ ਗਈ ਆ। ਤੇ ਉਦੋਂ ਹੀ ਮੈਂ ਤੁਹਾਨੂੰ ਕਿਹਾ ਵੀ ਉੱਠੋ, ਕੋਈ ਕਰੋ ਗੱਲ ਇਹਦੇ ਨਾਲ। ਬਾਜ ਸਟੂਡੀਓ ਦੀਆਂ ਲੱਤਾਂ ਤੁਸੀਂ ਸਾਰੇ ਖਿੱਚਦੇ ਰਹਿੰਦੇ ਜੇ, ਇਹਦੇ ਨਾਲ ਕਰੋ ਗੱਲ। ਤੇ ਬਾਕੀ ਇਹ ਮੈਂ ਤੁਹਾਨੂੰ ਦੱਸਾਂ ਇਹ ਗੱਲ, ਇਹ BAAZ Studio ਦਾ ਨਾਮ ਬੜਾ ਜਪਦੀ ਰਹੀ ਜੇ, ਇਹ ਬੜਾ ਧਿਆਨ ਨਾਲ ਦੀ ਹੁੰਦੀ ਸਟੇਜਾਂ ਤੇ, ਬੜਾ ਨਾਂ ਜਪਿਆ ਜਿਹਨੇ BAAZ Studio ਦਾ, ਬੜੇ ਪਿਆਰ ਨਾਲ ਦੱਸ ਦਿੰਦੀ ਸੀ। ਸੋਹਣੀ ਸੁਨੱਖੀਆਂ ਫੋਟੋਆਂ ਤੇ ਵੀਡੀਓਗ੍ਰਾਫੀ ਦਾ ਪਰਸਨੈਲਿਟੀ ਜਿਹਾ ਘੈਂਟ ਜਿਹਾ ਸਰਦਾਰ BAAZ Studio, ਬੜਾ ਕੁਝ ਬੋਲਦੀ ਹੁੰਦੀ ਸੀ ਇਸ ਤਰ੍ਹਾਂ ਹੀ। ਲੁੱਤਰ ਉਦੋਂ ਵੀ ਬੜੀ ਚੱਲਦੀ, ਉਦੋਂ ਥੋੜੀ ਮਿਠਾਸ 'ਚ ਚੱਲਦੀ ਤੇ ਹੁਣ ਹੋਰ ਕਿ ਨਮਾਂ ਜਿਹੜੀ ਚੱਲਣ ਲੱਗ ਪਈ ਹੈ।
ਕਹਿੰਦਾ ਹੈ ਕਿ ਭਗਵੰਤ ਮਾਨ ਦੀਆਂ ਵੀਡੀਓ ਵਾਇਰਲ ਹੋਈਆਂ ਜਿਹਦੇ ਵਿੱਚ ਦਸੋਂ ਗੁਰਾਂ ਨੂੰ ਚੀਅਰਸ ਕਰ ਰਿਹਾ, ਸ਼ਰਾਬ ਦੇ ਛਿੱਟੇ ਮਾਰ ਰਿਹਾ ਤੇ ਭਿੰਡਰਾਂ ਵਾਲੇ ਤੇ ਕਹਿੰਦਾ ਪਿਸ਼ਾਬ ਕਰ ਰਿਹਾ। ਭਿੰਡਰਾਂ ਵਾਲੇ ਤੇ, ਭਿੰਡਰਾਂ ਵਾਲਾ ਤਾਂ ਪਹਿਲੀ ਗੱਲ ਤਾਂ ਹੈ ਹੀ ਨਹੀਂ, ਉਹ ਤਾਂ ਕਦੋਂ ਦਾ ਪੂਰਾ ਹੋ ਗਿਆ, ਮਰ ਗਿਆ। ਸੋ ਕਹਿੰਦਾ ਫਿਰ ਪਿਸ਼ਾਬ ਆਇਆ ਨਹੀਂ ਉਹਨੂੰ, ਉਹਨੇ ਫਿਰ ਕਹਿੰਦਾ ਆਇਆ ਹੀ ਛਿੱਟੇ ਮਾਰਤੇ। ਤੈਨੂੰ ਕਿੱਦਾਂ ਪਤਾ ਉਹਨੂੰ ਪਿਸ਼ਾਬ ਆਇਆ ਕਿ ਨਹੀਂ ਆਇਆ? ਕੀ ਤੂੰ ਫੜ ਕੇ ਕਰਾਇਆ ਸੀ ਪਿਸ਼ਾਬ?
ਨੂੰ ਤੇ ਵਾਰ ਕਰਨਾ ਸਾਡੇ ਧਰਮ ਚ ਆਇਆ ਤੇ ਨਾ ਇਹਨੂੰ ਮਾੜਾ ਬੋਲਣਾ ਆਇਆ, ਪਰ ਜਦੋਂ ਇਹੋ ਜਿਹੀ ਕੋਈ ਟੱਕਰ ਜੇ ਕੀ ਕਰੀਏ ਫਿਰ? ਫਿਰ ਤਾਂ ਗੁੱਸਾ ਚੜਦਾ ਨਾ, ਫਿਰ ਤਾਂ ਕਹਿਣਾ ਪੈਂਦਾ ਫਿਰ ਕਿ ਇਹਦੀ ਨਿੱਕੀ, ਮਤਲਬ ਇਹਦੀ ਨਿੱਕੀ ਭੈਣ ਜਿਹੜੀ ਉਹ ਸਾਡੇ ਨਾਲ ਭੰਗੜਾ ਪਾਉਂਦੀ ਰਹੀ ਆ, ਮੈਨੂੰ ਉਹਦਾ ਭੰਗੜਾ ਪਸੰਦ ਜੇ। ਇਹ ਨਾ ਮੈਂ ਕਿਤੇ ਗਾਲ ਕੱਢਣ ਲੱਗਾ, ਮੈਂ ਨਹੀਂ ਕਰਦਾ ਗਾਲ, ਕਾਹਤੋਂ ਕਰਨੀ ਗਾਲ ਇਹਦੀ ਨਿੱਕੀ ਨੂੰ। ਮਤਲਬ ਉਹਦੀ ਨਿੱਕੀ ਭੈਣ ਜਿਹੜੀ ਹੁੰਦੀ ਨਾ, ਉਹ ਭੰਗੜਾ ਬੜਾ ਸੋਹਣਾ ਪਾਉਂਦੀ ਰਹੀ ਆ, ਅਸੀਂ ਬੜਾ ਭੰਗੜਾ ਪਾਇਆ ਉਹਦੇ ਨਾਲ। ਤੇ ਤਾਂ ਮੈਂ ਤੈਨੂੰ ਮਨਾ ਬੀਬਾ, ਤੂੰ ਨਾ ਇਹੋ ਜਿਹੇ ਪੰਗੇ ਖੜਿਆ ਕਰਿਆ ਕਰ, ਤੂੰ ਬੰਦੇ ਮਰਾਏਂਗੀ, ਤੇਰੀ ਤਾਂ ਲੁਤਰੋ ਚੱਲਦੀ ਐ, ਹਟ ਜਾ। BAAZ Studio ਦੀ ਟੀਮ ਬੜੀ ਖਤਰਨਾਕ ਈ।
25 ਸਾਲ ਪੁਰਾਣੀ ਤੇ ਤੈਨੂੰ ਮੈਨੂੰ ਪਤਾ ਤੂੰ 10-15 ਸਾਲ ਪਹਿਲਾਂ ਸਾਡਾ ਨਾਮ ਬੜਾ ਜਪਿਆ ਤੇ ਇੱਥੋਂ ਹੀ ਖਾ ਪੀ ਕੇ, ਇੱਥੋਂ ਪਲ ਕੇ ਤੇ ਹੁਣ ਤੂੰ ਇੱਥੋਂ ਦੇ ਲੋਕਾਂ ਨੂੰ ਮਾੜਾ ਕਹਿਣ ਡਈ ਆ। ਬਾਕੀ ਗੱਲ ਸੁਣਾ ਮੇਰੀ, ਹਟ ਜਾ, ਸੁਧਰ ਜਾ, ਸਿਆਣੀ ਬਣ ਜਾ, ਕਿਤੇ ਉਹ ਗੱਲ ਨਾ ਬਣਦੀ ਹੋਵੇ ਮੁੜ ਕੇ ਨਾ ਭਲਾ ਕਹਿੰਦੀ ਹੋਵੇ ਵੇ ਤੂੰ ਨਿਕਾਹ ਕਿਉਂ ਨਹੀਂ ਕਰਾਉਂਦਾ? ਨਹੀਂ ਨਹੀਂ, ਅੱਵਲ ਵੇ ਤੂੰ ਵਿਆਹ ਕਿਉਂ ਨਹੀਂ ਕਰਾਉਂਦਾ? ਇਹ ਮੁੜ ਕੇ ਕਹਾਣੀ ਉਧਰ ਪੈ ਜਾਂਦੀ ਹੁੰਦੀ ਈ। ਤੇ ਸਿਆਣੀ ਬਣ ਜਾ, ਤੈਨੂੰ ਸਮਝਾਉਣ ਡਿਆ ਈ ਮੈਂ, ਸਿਆਣੀ ਬਣ ਜਾ। ਨਹੀਂ, ਇਹੋ ਜਿਹੀਆਂ ਗੱਲਾਂ ਕਰਨੀਆਂ ਚਾਹੁੰਦੇ ਨਹੀਂ, ਪਰ ਤੂੰ ਕਰਵਾਉਣ ਡਈ ਆ ਤੂੰ। ਪਰ ਇਹ ਕੁਛ ਵੀ ਯਾਰ ਬਕਵਾਸ ਕਰ ਸਕਦੀ ਸੀ, ਕੁਛ ਵੀ ਲੁੱਤਰ, ਇਹ ਬੰਦਿਆਂ ਪ੍ਰਤੀ ਕੁਛ ਵੀ ਮਾੜਾ ਬੋਲ। ਇਹ ਜਿਹੜੀ ਇੱਥੋਂ ਸਭ ਨੂੰ ਨਿਚੋੜ ਨਿਛਾੜ ਕੇ ਲੁੱਟ ਪੁੱਟ ਕੇ ਤੇ ਬਾਹਰ ਚਲ ਗਈ ਆ, ਉਹ ਬਾਹਰ ਕੀ ਚਲ ਗਈ, ਲਾਹੌਰ ਚਲ ਗਈ ਆ, ਇਹ ਤੁਹਾਨੂੰ ਪਤਾ ਹੀ ਆ ਕਿ ਸਵਾਦ ਲੈਂਦੀ ਲਾਹੌਰ ਚਲ ਗਈ। ਤੇ ਇਹ ਉੱਥੇ ਵੀ ਗਾਂਹ ਗੋਰੇ ਕਾਲੇ ਤੇ ਕਈ ਹਿਸਾਬ ਕਿਤਾਬ, ਤੇ ਇਹ ਕੁਛ ਵੀ ਬੋਲ ਸਕਦੀ ਹੈ। ਬਾਕੀ ਇਹੋ ਜਿਹੀਆਂ ਨੂੰ ਤੇ ਉਹ ਕੀ ਆ, ਇੱਕ ਗੁਰੂ ਸਾਹਿਬ ਦੀ ਬਾਣੀ ਕਹਿੰਦੀ ਹੁੰਦੀ ਵੀ ਮਾਈਆਂ ਕੀ ਪਤਾ ਨਹੀਂ ਇਦਾਂ ਦੀ ਕੋਈ ਗੱਲ ਸੁਣੇ, ਮਾਈਆਂ ਰੱਬ ਰਜਾਈਆਂ। ਇਹਨਾਂ ਨੂੰ ਤੇ ਪ੍ਰਮਾਤਮਾ ਹੀ ਸਤਮੱਤ ਬਖਸ਼ੇ। ਤੇ ਚੰਗੀ ਗੱਲ ਤੇ ਇਹੋ ਹੀ ਹੈ ਵੀ ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ ਇਹਨਾਂ ਨੂੰ, ਵੀ ਤੂੰ ਹੋਰ ਕਿਸੇ ਮੈਟਰ ਤੇ ਗੱਲ ਕਰ, ਕੋਈ ਚੰਗੀਆਂ ਸਿਆਣੀਆਂ ਗੱਲਾਂ ਕਰ, ਵੀ ਮੈਂ ਸਟੇਜਾਂ ਲਾਉਣੀ ਆ, ਮੇਰੇ ਨਾਲ ਇਸ ਤਰ੍ਹਾਂ ਹੁੰਦਾ ਸੀ, ਇਸ ਤਰ੍ਹਾਂ ਹੁੰਦਾ ਸੀ, ਮੇਰੇ ਨਾਲ ਗਲਤ ਹੁੰਦਾ ਸੀ ਤੇ ਮੈਂ ਤਾਂ ਮੇਰਾ ਉੱਥੇ ਸੂਤਰ ਰਿਹਾ ਨਹੀਂ, ਮੈਂ ਬਾਹਰ ਆ ਗਈ ਆ, ਮੇਰਾ ਨਹੀਂ ਸੂਤਰ ਹੋਣਾ ਹੁੰਦਾ ਸੀ, ਮੈਂ ਗੋਰਿਆਂ ਕੋਲ ਕਾਲਿਆਂ ਕੋਲ ਆ ਗਈ ਆ। ਤੂੰ ਇਸ ਤਰ੍ਹਾਂ ਦੀਆਂ ਗੱਲਾਂ ਸੁਣਾ ਚੰਗੀਆਂ ਭਲੀਆਂ, ਤੂੰ ਕੀ ਕਰਦੀ ਫਿਰਦੀ ਆਂ? ਹਟ ਜਾ, ਹਟ ਜਾ ਬੀਬਾ, ਹਟ ਜਾ, ਓ ਹਟ ਜਾ, ਸਿਆਣੀ ਬਣ। ਤੈਨੂੰ ਪਤਾ ਸਿਆਣੀ ਬਣ ਜਾ, ਚੰਗੀ ਰਹੇਗੀ। ਬੜੀਆਂ ਬਲਾਵਾਂ ਈ ਤੈਨੂੰ ਦੱਸਿਆ, ਜਿੱਦਾਂ ਤੂੰ ਜਿਹੜੇ ਇਲਾਕੇ ਨੂੰ ਮਾੜਾ ਆਹਨੀ ਆ ਨਾ, ਇੱਥੇ ਬੜੀਆਂ ਬਲਾਵਾਂ ਵਸਦੀਆਂ ਈ। ਹਟ ਜਾ, ਸਿਆਣੀ ਬਣ।